ਜਾਣਦੇ ਹੋ, ਬਾਬਾ ਬੂਝਾ ਸਿੰਘ ਯਾਦਗਾਰ ਭਵਨ ਹੈ। ਆਡੀਟੋਰੀਅਮ ਨੂੰ ਲੋਕ ਕਵੀ ਸੰਤ ਰਾਮ ਉਦਾਸੀ ਦਾ ਨਾਂ ਦਿੱਤਾ ਗਿਆ ਹੈ ਤੇ ਇਸ ਲੜੀ 'ਚ ਸਾਡੇ ਚੋਂ ਜਿਹੜੇ ਕਾਇਮ ਮਕਾਮ ਨੇ, ਉਹਨਾਂ ਚੋਂ ਕਾਮਰੇਡ ਖਟਕੜ ਜੀ ਦਾ ਸਥਾਨ ਸਭ ਤੋਂ ਉੱਤੇ ਹੈ। ਸਾਨੂੰ ਬੜੀ ਖੁਸ਼ੀ ਆ ਕਿ ਇਸ ਥਾਂ ਦੇ ਉੱਤੇ ਸਹੀ ਇਹਨਾਂ ਵਿਚਾਰਾਂ ਦੀ ਨੁਮਾਇੰਦਗੀ ਕਰਨ ਵਾਲੇ ਇੱਕ ਵੱਡੇ ਆਗੂ ਅੱਜ ਸਾਡੇ ਵਿੱਚ ਹਾਜ਼ਰ ਹੈ। ਖਟਕੜ ਜੀ ਨੇ ਕਦੇ, ਜਦੋਂ ਇਹਨਾਂ ਦੀ ਪਹਿਲੀ ਕਿਤਾਬ ਅਸੀਂ ਪੜ੍ਹੀ, ਉਦੋਂ ਉਹਦੇ 'ਚ ਮੈਂ ਇੱਕ ਸ਼ੇਅਰ ਪੜ੍ਹਿਆ ਸੀ, "ਪੱਕਿਆਂ ਨੂੰ ਲੈ ਕੇ ਤਰਨਾ ਸੌਖਾ ਝਨਾਅ ਹੈ ਹੁੰਦਾ, ਕੱਚਿਆਂ ਤੇ ਬਾਝ ਸਿਦਕੋਂ ਵੱਜਦੀ ਹੈ ਛਾਲ ਕਿੱਥੇ।" ਇਹ ਜੁਝਾਰਵਾਦੀ ਕਵਿਤਾ ਦੇ ਵਿੱਚ ਇਹਨਾਂ ਦਾ ਨਾਂ ਵੀ ਵੱਡਾ ਹੈ। ਇਹ ਸਾਨੂੰ ਚੁਣੌਤੀ ਦਿੱਤੀ ਤੇ ਕਿਸੇ ਨੂੰ ਇਹ ਭੁਲੇਖਾ ਨਹੀਂ ਸੀ ਕਿ ਕੁਝ ਪਿਸਤੌਲਾਂ ਨਾਲ, ਕੁਝ ਹਥਿਆਰਾਂ ਨਾਲ ਏਡੀ ਵੱਡੀ ਸਰਕਾਰ ਨੂੰ ਢਾਹਿਆ ਜਾ ਸਕਦਾ ਹੈ, ਪਰ ਉਹ ਚੁਣੌਤੀ ਦੇਣਾ ਬਹੁਤ ਜ਼ਰੂਰੀ ਸੀ, ਕਿਉਂਕਿ ਕਮਿਊਨਿਸਟ ਲਹਿਰ 'ਚ ਬਹੁਤ ਨਿਸੱਤਾਪਣ ਫੈਲਿਆ ਹੋਇਆ ਸੀ, ਬਹੁਤ ਜਾਣੀ ਉਸ ਕਿਸਮ ਦਾ ਆਰਥਿਕਤਾਵਾਦ ਦੀ ਸ਼ਿਕਾਰ ਸੀ ਲਹਿਰ। ਇਸ ਕਰਕੇ ਉਸ ਖੜੋਤ ਨੂੰ ਤੋੜ ਕੇ ਇੱਕ ਨਵੀਂ ਸਪਿਰਿਟ ਲਿਆਉਣਾ, ਜਵਾਨੀ ਦੇ ਵਿੱਚ ਕਿਸਾਨਾਂ 'ਚ, ਮਜ਼ਦੂਰਾਂ 'ਚ ਇੱਕ ਆਸ਼ਾਵਾਦ ਪੈਦਾ ਕਰਨਾ, ਉਹ ਬਹੁਤ ਜ਼ਰੂਰੀ ਸੀ। ਤੇ ਉਹਨਾਂ 'ਚੋਂ ਬਹੁਤ ਸਾਰੇ ਸਾਥੀ ਅੱਜ ਸਾਡੇ ਵਿੱਚ ਨਹੀਂ, ਪਰ ਸਾਡੀ ਖੁਸ਼ਕਿਸਮਤੀ ਹੈ ਕਿ ਕਾਮਰੇਡ ਦਰਸ਼ਨ ਖਟਕੜ ਅੱਜ ਵੀ ਸਾਡੇ 'ਚ ਮੌਜੂਦ ਹੈ। ਤੇ ਮੈਨੂੰ ਉਹ ਦਿਨ ਯਾਦ ਆਉਂਦਾ ਜਦੋਂ 1975 'ਚ ਅਸੀਂ ਸਰਸਾ ਪੋਲੀਟੈਕਨਿਕ ਦੇ ਵਿੱਚ ਸੀ ਤੇ ਮਾਰਕਸਵਾਦ ਦੀ ਮੁੱਢਲੀ ਦੀਕਸ਼ਾ ਸਾਨੂੰ ਇਹਨਾਂ ਨੇ ਦਿੱਤੀ। ਤੇ ਇਸ ਹਾਲ 'ਚ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਮੈਂ ਇਕੱਲਾ ਨਹੀਂ। ਮੈਂ ਬੇਨਤੀ ਕਰੂੰਗਾ ਕਾਮਰੇਡ ਸੁਖਵਿੰਦਰ ਸਿੰਘ ਰਤੀਆ ਨੂੰ, ਮਾੜਾ ਜਿਹਾ ਖੜ੍ਹੇ ਹੋਣ ਉਹ। ਇਹ ਸਾਡੇ ਲੀਡਰ ਸੀ ਉੱਥੇ ਸਰਸਾ ਪੋਲੀਟੈਕਨਿਕ 'ਚ, ਪਹਿਲਾਂ ਤੋਂ ਥੋੜ੍ਹਾ ਪਾਰਟੀ ਨਾਲ ਜੁੜੇ ਸੀ। ਤੇ ਨਾਲ ਕਾਮਰੇਡ ਜਸਵੀਰ ਸਿੰਘ, ਉਹ ਗੰਗਾ ਨਗਰ ਤੋਂ ਸਪੈਸ਼ਲ ਆਏ ਆ, ਉਹ ਵੀ ਉਹਨਾਂ ਚੋਂ ਸੀ ਜਿਨ੍ਹਾਂ ਨੇ ਉੱਥੇ ਮੁੱਢ 'ਚ ਜਾਣੀ ਇਨਕਲਾਬੀ ਲਹਿਰ ਦਾ ਇਹਨਾਂ ਤੋਂ ਪਾਠ ਪੜ੍ਹਿਆ। ਤੇ 50 ਸਾਲ ਬਾਅਦ, ਪੂਰੇ 50 ਸਾਲ ਬਾਅਦ ਅੱਜ ਵੀ ਅਸੀਂ ਸਾਰੇ ਲਹਿਰ 'ਚ ਹਾਂ ਤੇ ਕਾਮਰੇਡ ਖਟਕੜ ਅੱਜ ਵੀ ਲਹਿਰ ਦੇ ਵੱਡੇ ਆਗੂਆਂ 'ਚ ਨੇ। ਇਸ ਛੋਟੇ ਸੱਦੇ ਦੇ ਉੱਤੇ ਮੈਨੂੰ ਹੈਰਾਨੀ ਹੁੰਦੀ ਆ ਕਿ ਜਾਂ ਕਹਿ ਲਓ ਖਿੱਚ ਕਹਿ ਲਓ ਵਿਚਾਰਾਂ ਦੀ, ਜਸਵੀਰ ਗੰਗਾ ਨਗਰ ਤੋਂ ਚੱਲ ਕੇ ਆਉਂਦਾ ਹੈ, ਬਲਵੰਤ ਬੈਠਾ ਹੈ ਸਾਡੇ ਮਾਨਸਾ ਦੇ, ਪਰ ਲੰਮੇ ਸਮੇਂ ਤੋਂ ਦਿੱਲੀ ਨੇ। ਬਲਵੰਤ ਦਿੱਲੀ ਤੋਂ ਆਏ ਨੇ। ਕਾਮਰੇਡ ਸਤਵੰਤ ਸਿੰਘ ਖੱਡੇਬੱਧ ਪੁਰਾਣੇ ਕਮਿਊਨਿਸਟ ਨੇ, ਸੀਪੀਆਈ ਦੇ ਆਗੂ ਨੇ, ਮੁਜ਼ਾਹਰਾ ਲਹਿਰ ਦੇ ਲੀਡਰਾਂ 'ਚ ਸਾਰਾ ਟੱਬਰ ਇਹਨਾਂ ਦਾ ਰਿਹਾ ਹੈ। ਇਹ ਖੰਡੇਬੱਧ ਤੋਂ ਆਏ ਨੇ।
ਕਾਮਰੇਡ ਲਛਮਣ ਸਿੰਘ, ਕਾਮਰੇਡ ਬੰਤ ਰਾਮ ਅਲੀ ਸ਼ੇਰ, ਜਿਹੜੇ ਮੁਜ਼ਾਹਰਾ ਲਹਿਰ ਦੇ ਲੀਡਰ ਸੀ, ਉਹਨਾਂ ਦੇ ਬੇਟੇ ਨੇ, ਉਹ ਹਾਜ਼ਰ ਨੇ। ਤਾਂ ਦੂਰੋਂ ਨੇੜਿਓਂ, ਮੈਂ ਕੁਛ ਨਾਂ ਮੇਰੇ ਯਾਦ ਨਹੀਂ ਵੀ ਹੋਣੇ, ਦੂਰ ਪਰੇ ਤੋਂ ਵੀ ਸੁਖਵਿੰਦਰ ਪੱਪੀ ਹੋਰਾਂ ਤਾਂ ਚਲੋ ਅਸੀਂ ਸਪੈਸ਼ਲ ਸੱਦਿਆ ਹੀ ਸੀ ਵੀ ਤੁਸੀਂ ਇੱਥੇ ਪਹੁੰਚਣਾ। ਤਾਂ ਇਸ ਤਰੀਕੇ ਨਾਲ ਬਹੁਤ ਸਾਰੇ ਸਾਥੀ, ਅਸੀਂ ਮਾਨਸਾ ਵਾਲਿਆਂ ਦਾ ਜ਼ਿਕਰ ਨਹੀਂ ਕਰਦੇ ਕਿਉਂਕਿ ਮਾਨਸਾ ਵਾਲੇ ਸਾਡੇ ਇਹਨਾਂ ਸਾਰੇ ਪ੍ਰੋਗਰਾਮਾਂ 'ਚ ਲਗਭਗ ਹੁੰਦੇ ਨੇ। ਗੁਰਦਿਆਲ ਭੱਟੀ ਕੋਟਕਪੂਰੇ ਤੋਂ ਆਏ ਨੇ, ਜਾਣੀ ਦੂਰ ਦੂਰ ਤੋਂ, ਮੇਰੇ ਕਹਿਣ ਦਾ ਮਤਲਬ ਹੈ ਜਿੱਥੇ ਪਤਾ ਲੱਗਿਆ ਸਾਥੀ ਦੂਰ ਪਰੇ ਤੋਂ ਆਏ ਨੇ। ਡਾਕਟਰ ਗੁਰਚਰਨ ਸਿੰਘ ਜੀ ਪੁਰਾਣੇ ਕਾਮਰੇਡ ਨੇ, ਲਗਭਗ 70 ਤੋਂ ਇਨਕਲਾਬੀ ਲਹਿਰ ਨਾਲ ਜੁੜੇ ਨੇ, ਰਾਏਕੋਟ ਤੋਂ ਨੇ, ਬਹੁਤ ਸਾਰੇ ਕਾਮਰੇਡਾਂ ਨਾਲ ਇਹਨਾਂ ਦਾ ਵਾਹ ਰਿਹਾ ਹੈ। ਅੱਜ ਵੀ ਉਸੇ ਸਰਗਰਮੀ ਨਾਲ ਲਹਿਰ 'ਚ ਨੇ। ਇਸ ਤਰੀਕੇ ਨਾਲ ਅਸੀਂ ਚਾਹੁੰਦੇ ਸੀ ਕਿ ਇੱਕ ਲੜੀ ਤੋਰੀ ਜਾਵੇ, ਜਿਹੜੇ ਸਾਡੇ ਹੀਰੋ ਨੇ, ਸਾਡੀ ਲਹਿਰ ਦੇ ਨਾਇਕ ਨੇ, ਉਹਨਾਂ ਨੇ ਕਦੇ ਸਰਕਾਰਾਂ ਤੋਂ, ਸਰਮਾਏਦਾਰੀ ਤੋਂ, ਸਰਮਾਏਦਾਰੀ ਦੇ ਸੰਸਥਾਵਾਂ ਤੋਂ, ਉਹਨਾਂ ਤੋਂ ਕਦੇ ਉਮੀਦ ਨਹੀਂ ਰੱਖੀ, ਕਦੇ ਜਿਹੜੀ ਇਹ ਚਾਹਨਾ ਨਹੀਂ ਕੀਤੀ ਕਿ ਉਹਨਾਂ ਦਾ ਸਨਮਾਨ ਮਿਲੇ। ਉਲਟਾ ਸੰਤ ਰਾਮ ਉਦਾਸੀ ਨੇ ਇੱਕ ਸ਼ੇਰ 'ਚ ਲਿਖਿਆ ਸੀ ਕਿ ਡਾਇਰ ਦੀ ਡਾਇਰੀ ਦੇ ਵਿੱਚ ਡਾਕੂ ਹੈ ਜੋ, ਕਿਰਤ ਦੇ ਕਿੱਸੇ ਦਾ ਉਹ ਕੋਹੇ ਨੂਰ ਹੈ। ਜਾਣੀ ਇਹ ਸਾਰੇ ਲੋਕ ਉਹ ਨੇ ਜਿਹੜੇ ਸਰਕਾਰਾਂ ਦੀਆਂ ਅੱਖਾਂ 'ਚ ਤਾਂ ਰੜਕਦੇ ਨੇ, ਪਰ ਲੋਕ ਇਹਨਾਂ ਨੂੰ ਆਪਦੇ ਦਿਲਾਂ 'ਚ ਵਸਾਉਂਦੇ ਨੇ, ਯਾਦ ਕਰਦੇ ਨੇ। ਇਸ ਕਰਕੇ ਅਸੀਂ ਬਾਰੂ ਸਤਵਰਗ ਦਾ ਵੀ ਸਨਮਾਨ ਕੀਤਾ ਇੱਥੇ, ਕਾਮਰੇਡ ਖਟਕੜ ਜੀ ਨੂੰ ਬੁਲਾਇਆ। ਤੇ ਇੰਨਾ ਨਹੀਂ, ਰੈਡੀਕਲ ਪੀਪਲ ਫੋਰਮ ਵੱਲੋਂ ਲਗਭਗ 1990 ਤੋਂ ਅਸੀਂ ਇਹ ਸਿਲਸਿਲਾ ਆਰੰਭਿਆ, ਰਾਜਨੀਤਿਕ ਮੁੱਦਿਆਂ ਤੇ, ਵਿਚਾਰਧਾਰਕ ਮੁੱਦਿਆਂ ਤੇ, ਆਰਥਿਕ ਮਾਮਲਿਆਂ ਤੇ, ਵੱਖ-ਵੱਖ ਸਮਿਆਂ ਤੇ ਤੇ ਸਾਹਿਤਕ ਸਵਾਲਾਂ ਤੇ ਅਸੀਂ ਇਸ ਕਿਸਮ ਦੇ ਪ੍ਰੋਗਰਾਮ ਸਮੇਂ-ਸਮੇਂ ਕਰਦੇ ਹਾਂ। ਸਾਡੇ ਸੱਦੇ ਤੇ ਸੁੱਚਾ ਸਿੰਘ ਗਿੱਲ ਹੋਰੀਂ ਵੀ ਕਿਸਾਨ ਸੰਕਟ ਬਾਰੇ ਬੋਲ ਕੇ ਗਏ। ਡਾਕਟਰ ਸੁਖਪਾਲ ਹੋਰੀਂ ਜਿਹੜੇ ਹੁਣ ਕਿਸਾਨ ਕਮਿਸ਼ਨ ਦੇ ਚੇਅਰਮੈਨ ਹੈ, ਉਹ ਚਲੋ ਸਾਡੇ ਜ਼ਿਲ੍ਹੇ ਦੇ ਨੇ, ਉਹ ਵੀ ਸਾਡੇ ਸੱਦੇ ਤੇ ਇੱਕ ਤੋਂ ਵੱਧ ਵਾਰੀ ਬੋਲ ਕੇ ਗਏ। ਅਸੀਂ ਰਾਮ ਸਰੂਪ ਅਣਖੀ ਹੋਰਾਂ ਦੇ ਇੱਕ ਵੱਡਾ ਨਾਵਲ ਹੈ ਦੁੱਲੇ ਦੀ ਢਾਬ, ਉਹਦੇ ਤੇ ਇੱਕ ਵੀ ਬੜੀ ਅਹਿਮ ਗੋਸ਼ਟੀ ਕੀਤੀ, ਜਿਹਦੇ ਤੇ ਖੁਦ ਅਣਖੀ ਸਾਹਿਬ ਵੀ ਹੈਰਾਨ ਸੀ ਕਿ ਮਾਨਸਾ ਵਰਗੇ ਇੱਕ ਕੋਨੇ ਦੇ ਸ਼ਹਿਰ 'ਚ ਕੇਂਦਰੀ ਲਿਖਾਰੀ ਸਭਾ ਦੀਆਂ ਗੋਸ਼ਟੀਆਂ ਤੋਂ ਵੱਡੀ ਗੋਸ਼ਟੀ ਹੋ ਰਹੀ ਹੈ। ਇਸੇ ਤਰੀਕੇ ਨਾਲ ਹੀ ਬਲਬੀਰ ਪਰਵਾਨੇ ਦੇ ਨਾਵਲਾਂ ਤੇ, ਵੱਖ-ਵੱਖ ਮੁੱਦਿਆਂ ਦੇ ਉੱਤੇ, ਜਾਣੀ ਅਸੀਂ ਜਿੱਥੇ ਅੰਦੋਲਨਾਂ ਦੀਆਂ ਸਰਗਰਮੀਆਂ 'ਚ ਰਹਿੰਦੇ ਹਾਂ, ਉੱਥੇ ਇਹਨਾਂ ਸਰਗਰਮੀਆਂ ਨੂੰ ਨਾਲ ਦੀ ਨਾਲ ਸਾਨੂੰ ਲੱਗਦਾ ਹੈ ਕਿ ਲਗਾਤਾਰਤਾ ਬਣਾਈ ਰੱਖਣਾ ਜ਼ਰੂਰੀ ਹੈ। ਤੇ ਇਸੇ ਜਿਹੜੀ ਸਿਲਸਿਲੇ ਦੇ ਵਿੱਚ ਅੱਜ ਅਸੀਂ ਖਟਕੜ ਜੀ ਨੂੰ ਬੁਲਾਇਆ। ਇਹਨਾਂ ਨੂੰ, ਇਹ ਮੈਨੂੰ ਪੁੱਛਦੇ ਸੀ ਕਿ ਮੈਂ ਕਰਨਾ ਕੀ ਹੋਊ।
ਜਦੋਂ ਮੈਂ ਕਿਹਾ ਨਾ ਕਿ ਅਸੀਂ ਤੁਹਾਨੂੰ ਸੱਦਣਾ ਚਾਹੁੰਦੇ ਹਾਂ, ਮੈਂ ਕਿਹਾ ਜੀ ਤੁਹਾਥੋਂ ਹੋਰ ਕੁਛ ਨਹੀਂ ਕਰਾਉਣਾ, ਤੁਹਾਨੂੰ ਲਗਭਗ ਤੁਸੀਂ 1967 ਦੇ ਲਹਿਰ 'ਚ ਸਰਗਰਮੀ ਨਾਲ ਕੁੱਦੇ ਹੋਏ ਹੋ, ਤੁਹਾਥੋਂ ਅਸੀਂ ਸੁਣਨਾ ਚਾਹੁੰਦੇ ਹਾਂ ਦੋਨੇ ਗੱਲਾਂ, ਰਾਜਨੀਤਿਕ ਐਕਸਪੀਰੀਅੰਸ ਤੁਹਾਡੇ ਕੌੜੇ ਮਿੱਠੇ, ਤੁਹਾਡੀ ਜਿਹੜੀ ਸਾਹਿਤਕ ਸਿਰਜਣਾ ਦਾ ਸਫ਼ਰ ਹੈ, ਤੁਹਾਡੀਆਂ ਕਵਿਤਾਵਾਂ, ਤੁਹਾਡੀਆਂ ਗਜ਼ਲਾਂ, ਉਹਨਾਂ ਬਾਰੇ ਗੱਲਾਂ, ਤੇ ਜਿੰਨਾ ਜੀ ਕਰੇ। ਅਸੀਂ ਕੋਈ ਲੰਮਾ ਚੌੜਾ ਇਹ ਨਹੀਂ ਰੱਖਦੇ ਹੁੰਦੇ ਕਿ ਮੁੱਖ ਬੁਲਾਰੇ ਨੂੰ ਕੋਈ ਟਾਈਮ ਦੀ ਲਿਮਟ ਆ। ਸੀ ਜਿੰਨਾ ਚਿਰ ਤੁਹਾਡੇ ਫੇਫੜੇ ਸਾਥ ਦਿੰਦੇ ਆ, ਅਸੀਂ ਸੁਣਨ ਨੂੰ ਤਿਆਰ। ਉਸ ਤੋਂ ਪਹਿਲਾਂ ਅਸੀਂ ਇਹ ਰੱਖਿਆ ਸੀ ਕਿ ਅਜਮੇਰ ਸਿੱਧੂ ਸਾਡੇ ਜਾਣੇ ਪਛਾਣੇ ਕਹਾਣੀਕਾਰ ਨੇ, ਨੌਜਵਾਨ ਹੀ ਸੀ, ਹੁਣ ਥੋੜ੍ਹੀ ਜਿਹੀ ਨੌਜਵਾਨੀ ਤੋਂ ਟੱਪ ਚੱਲੇ ਨੇ। ਤੇ ਇਹ ਕਿਉਂਕਿ ਨਵਾਂ ਸ਼ਹਿਰ ਤੋਂ ਨੇ, ਉਸ ਏਰੀਏ ਤੋਂ ਮੰਗੂਵਾਲ ਖਟਕੜ ਕਲਾਂ, ਜਿੱਥੇ ਜਾਣੀ ਖਟਕੜ ਜੀ ਜੰਮਪਲ ਦੇ ਵਿੱਚ ਸਾਰੇ ਜਾਣੀ ਮਤਲਬ ਇਹ ਕਹਿ ਲਓ ਲਹਿਰ 'ਚ ਜੁੜਨ ਤੱਕ ਲੱਗੇ ਰਹੇ। ਉਹ ਇਹਨਾਂ ਬਾਰੇ ਕੁਛ ਗੱਲਾਂ ਮੁੱਢ ਬਾਰੇ, ਇਹਨਾਂ ਦੇ ਜੀਵਨ ਬਾਰੇ ਕਿੱਸੇ ਕੁ ਸਾਂਝੇ ਕਰਨਗੇ। ਮੈਂ ਉਮੀਦ ਕਰਦਾ ਸੀ ਕਿ ਜਸਵੰਤ ਖਟਕੜ ਨੂੰ ਸੱਦਾਂਗੇ, ਪਰ ਮੈਨੂੰ ਇਹਨਾਂ ਦੇ ਕਾਮਰੇਡ ਜੀ ਨੇ ਦੱਸਿਆ ਕਿ ਉਹ ਕੈਨੇਡਾ ਗਏ ਹੋਏ ਨੇ, ਨਹੀਂ ਤਾਂ ਉਹਨਾਂ ਤੋਂ ਵੀ ਅਸੀਂ ਗੱਲਾਂ ਸੁਣਨੀਆਂ ਚਾਹੁੰਦੇ ਸੀ। ਖਟਕੜ ਜੀ ਬਹੁਤ ਖੁੱਲ੍ਹ ਕੇ ਕਦੇ ਆਪਦੇ ਬਾਰੇ ਕਦੇ ਨਹੀਂ ਬੋਲਦੇ। ਇਹਨਾਂ ਦਾ ਇੱਕ ਸੁਭਾਅ ਹੈ, ਹੁੰਦਾ ਕੁਛ ਲੋਕਾਂ ਦਾ, ਖਾਸ ਤੌਰ ਤੇ ਇਨਕਲਾਬੀਆਂ 'ਚ ਆਮ ਤੌਰ ਤੇ ਹੁੰਦਾ ਹੈ ਵੀ ਇਹਨੂੰ ਸਵੈ ਪ੍ਰਸ਼ੰਸਾ ਨਾ ਸਮਝਿਆ ਜਾਵੇ। ਇਸ ਕਰਕੇ ਕਾਮਰੇਡ ਆਪਦੇ ਬਾਰੇ ਲਿਖਦੇ ਵੀ ਨਹੀਂ, ਦੁਨੀਆ ਭਰ ਦੇ ਮਾਮਲਿਆਂ ਬਾਰੇ ਲਿਖਣਗੇ, ਆਪਦੇ ਬਾਰੇ ਨਹੀਂ ਲਿਖਣਗੇ। ਦੁਨੀਆ ਭਰ ਦੇ ਸਵਾਲਾਂ ਤੇ ਬੋਲਣਗੇ, ਆਪਦੇ ਬਾਰੇ ਆਮ ਤੌਰ ਤੇ ਨਹੀਂ ਬੋਲਣਗੇ। ਸਾਨੂੰ ਸੀ ਵੀ ਉਹ ਪੂਰਤੀ ਜਸਵੰਤ ਖਟਕੜ ਕਰ ਸਕਦੇ ਆ, ਚਲੋ ਨਹੀਂ, ਅਸੀਂ ਇਹਨਾਂ ਤੋਂ ਉਮੀਦ ਕਰਾਂਗੇ, ਅਜਮੇਰ ਤੋਂ ਵੀ, ਸਿੱਧੂ ਸਾਹਿਬ ਤੋਂ ਇਹ ਉਮੀਦ ਕਰਾਂਗੇ, ਖਟਕੜ ਜੀ ਤੋਂ ਵੀ ਉਮੀਦ ਕਰਾਂਗੇ ਕਿ ਖੁੱਲ੍ਹ ਕੇ ਇਹਨਾਂ ਮਾਮਲਿਆਂ ਦੇ ਉੱਤੇ ਸਾਡੇ ਜਾਣੀ ਸਰੋਤਿਆਂ ਨਾਲ, ਜਿਹੜੇ ਦੂਰੋਂ ਨੇੜਿਓਂ ਬੜੇ ਜਾਣੀ ਇੱਕ ਚਾਅ ਨਾਲ, ਬੜੇ ਜੋਸ਼ ਨਾਲ ਸੁਣਨ ਦੀ ਭਾਵਨਾ ਨਾਲ ਜੁੜੇ ਨੇ, ਇਹਨਾਂ ਨਾਲ ਤੁਸੀਂ ਗੱਲਾਂ ਬਾਤਾਂ ਕਰੋਗੇ। ਮੈਂ ਇੱਕ ਵਾਰੀ ਫੇਰ ਜੀ ਆਇਆਂ ਕਹਿਣਾ।